ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਵਾਲੀ ਵੀਡੀਓ ਆਪਾਂ ਤੁਹਾਨੂੰ ਲਾਈਕ ਕਰਨ ਲਈ ਨਹੀਂ ਕਹਿੰਦੇ, ਕਿਉਂਕਿ ਮੈਨੂੰ ਪਤਾ ਮੇਰੇ ਭੈਣ ਭਰਾ ਹਨਾ ਆਪਣਾ ਸਮਝ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਗੇ ਤੇ ਸ਼ੇਅਰ ਵੀ ਜ਼ਰੂਰ ਕਰਨਗੇ ਅੱਗੇ, ਤੇ ਤਾਂ ਕਿ ਕਿਸੇ ਦੀ ਮਦਦ ਹੋ ਸਕੇ। ਅੱਜ ਵੀਰੇ ਆਪਾਂ ਕੋਈ ਹਨਾ ਕੰਮ ਵਾਲਾ ਬਲੌਗ ਜਾਂ ਕੋਈ ਪਸ਼ੂਆਂ ਵਾਲਾ ਬਲੌਗ ਨਹੀਂ ਲੈ ਕੇ ਆਏ, ਕਿਉਂਕਿ ਆਪਣੀ ਦੂਜੀ ਵੀਡੀਓ ਤੇ ਹਨਾ ਵੀ ਕਮੈਂਟ ਆਏ ਸੀਗੇ ਵੀ ਉਹ ਪਸ਼ੂਆਂ ਦਾ ਦੱਸਦੇ ਸੀ, ਦੱਸਦੇ ਨਹੀਂ ਮਤਲਬ ਕਿ ਪੁੱਛਦੇ ਸੀਗੇ ਤੇ ਵੀ ਹਨਾ ਸਾਡੀ ਮੱਝ ਹੀਟ 'ਚ ਨਹੀਂ ਆਉਂਦੀ, ਉਹਦੇ ਬਾਰੇ ਉਹ ਆਪਾਂ ਵੀਰੇ ਜ਼ਰੂਰ ਵੀਡੀਓ ਪਾਵਾਂਗੇ। ਤੇ ਪਰ ਉਹਦੇ ਨਾਲੋਂ ਜ਼ਰੂਰੀ ਮੈਨੂੰ ਇਹ ਵੀਡੀਓ ਲੱਗੀ ਵੀ ਇਹ ਮੈਨੂੰ ਪਾਉਣੀ ਚਾਹੀਦੀ ਆ। ਤੇ ਆਪਾਂ ਤੁਹਾਨੂੰ ਦੱਸਦੇ ਹੁੰਦੇ ਨਾ, ਅਸੀਂ ਦੋ ਭੈਣਾਂ ਆਈਆਂ ਇੱਥੇ ਵੀ ਚਾਚੇ ਤਾਇਆਂ ਦੇ ਮੁੰਡਿਆਂ ਨੂੰ। ਤੇ ਸਾਡੇ ਨਾ ਮੇਰੀ ਭੈਣ ਦੀ ਨਣਦ, ਯਾਨੀ ਕਿ ਸਾਡੇ ਤਾਏ ਦੀ ਕੁੜੀ ਨੂੰ ਹਨਾ ਵਿਚਾਰੀ ਨੂੰ, ਉਹਨੂੰ ਵੀ ਕੈਂਸਰ ਆ ਤੇ ਸਾਲ ਹੋ ਗਿਆ ਉਹ ਇਸ ਬਿਮਾਰੀ ਨਾਲ ਲੜ ਰਹੇ ਆ। ਤੇ ਪਹਿਲਾਂ ਵੀ ਆਇਆ ਸੀਗਾ ਲੁਧਿਆਣੇ ਤੋਂ, ਉਹਨਾਂ ਦੀ ਦਵਾਈ ਚੱਲ ਰਹੀ ਆ। ਤੇ ਪਹਿਲਾਂ ਟੈਸਟਾਂ 'ਚ ਆ ਗਿਆ ਸੀਗਾ ਵੀ ਹੁਣ ਵੀ ਇਹ ਮਤਲਬ ਕਿ ਬਿਮਾਰੀ ਜੜ੍ਹ ਤੋਂ ਹੀ ਖਤਮ ਹੋ ਗਈ। ਤੇ ਹੁਣ ਨਾ ਉਹਦੇ ਵਿਚਾਰੀ ਦੇ ਦੁਬਾਰੇ ਦਰਦ ਹੋਣ ਲੱਗ ਗਿਆ। ਤੇ ਜਦੋਂ ਹੁਣ ਟੈਸਟ ਕਰਵਾਇਆ ਤੇ ਵਿਚਾਰੀ ਦੇ ਨੇ ਛਾਤੀ 'ਚ ਗੰਢਾਂ ਆਈਆਂ, ਨਾਲੇ ਵੀ ਪੇਟ 'ਚ, ਤੇ ਈਮੋ ਵੀ ਹੋ ਗਈ ਹੁਣ ਵਿਚਾਰੀ ਦੀ। ਤੇ ਉਹਨਾਂ ਇਹ ਸੁਣ ਕੇ ਨਾ ਵੀਰੇ ਬਹੁਤ ਜ਼ਿਆਦਾ ਦੁੱਖ ਲੱਗਿਆ ਨਾ, ਕਿਉਂਕਿ ਮੈਂ ਸਮਝ ਸਕਦੀ ਹਾਂ। ਤੇ ਚਲੋ ਮੇਰੇ ਦੂਜੀਆਂ ਭੈਣਾਂ ਵਿਆਹੀਆਂ ਸੀ, ਪਰ ਮੈਂ ਮੇਰੇ ਪਾਪਾ ਕੋਲੇ ਸੀਗੀ। ਮੇਰੇ ਪਾਪਾ ਵੀ ਇਸ ਬਿਮਾਰੀ ਨਾਲ ਬਹੁਤ ਲੜਿਆ ਤਿੰਨ ਮਹੀਨੇ, ਪਰ ਵਾਹਿਗੁਰੂ ਜੀ ਨੂੰ ਹਨਾ ਜੋ ਮਨਜ਼ੂਰ ਹੋਵੇ। ਤੇ ਬਸ ਤੁਹਾਡੇ ਤੋਂ ਹਨਾ ਇਹੀ ਉਮੀਦ ਕਰਦੀ ਹਾਂ ਵੀਰੇ, ਜੇ ਕਿਤੇ ਇਸ ਬਿਮਾਰੀ ਦਾ ਇਲਾਜ ਹੈਗਾ ਤਾਂ ਪਲੀਜ਼ ਜ਼ਰੂਰ ਦੱਸਿਓ, ਵੀ ਹੋ ਸਕਦਾ ਹਨਾ ਸਾਡੇ ਨੇੜੇ ਤੇੜੇ ਹੋਵੇ, ਅਸੀਂ ਨਾ ਜਾਣਦੇ ਹੋਈਏ। ਵੀ ਕਈ ਵਾਰੀ ਜਾਂ ਕੋਈ ਥੌਲਾ ਜਾਂ ਕੋਈ ਦੇਸੀ ਇਲਾਜ ਜਾਂ ਮੈਡੀਕਲ ਇਲਾਜ ਕੋਈ ਵੀ ਹੈਗਾ, ਵੀਰ ਬਣ ਕੇ ਭੈਣ ਬਣ ਕੇ ਜ਼ਰੂਰ ਦੱਸਿਓ ਤੇ ਅੱਗੇ ਵੀ ਸ਼ੇਅਰ ਕਰਿਓ। ਤੇ ਕਿਉਂਕਿ ਨਾ ਇਹ ਭੈਣ ਦੇ ਘਰਾਂ ਵਾਲੇ ਦੀ ਡੈਥ ਹੋਈ ਵੀ ਆ, ਵੀ ਮੇਰੀ ਭੈਣ ਦੀ ਨਣਦ ਆ ਜਿਹੜੀ, ਉਹਦੇ ਹਸਬੈਂਡ ਦੀ ਡੈਥ ਹੋਈ ਵੀ ਆ, ਚਾਰ ਪੰਜ ਸਾਲ ਹੋ ਗਏ। ਤੇ ਉਹਦਾ ਬੇਟਾ ਵਿਚਾਰਾ ਹੁਣ ਦਸਵੀਂ 'ਚ ਪੜ੍ਹਦਾ, ਉਦੋਂ ਦੇਖੋ ਨਾ ਛੋਟਾ ਹੀ ਸੀਗਾ। ਤੇ ਬਸ ਉਹ ਐਂ ਸੋਚ ਕੇ ਰੋਈ ਜਾਂਦੀ ਆ, ਜਮਾਂ ਹੌਸਲਾ ਸਿੱਟੀ ਬੈਠੀ ਆ। ਕਹਿੰਦੀ ਹੈ ਕਿ ਵੀ ਨਹੀਂ ਮੈਂ ਬਚਦੀ ਨਹੀਂ, ਕਿਉਂਕਿ ਅੱਗੇ ਹਨਾ ਵੀ ਮਾਸੀ ਜੀ, ਯਾਨੀ ਕਿ ਮੇਰੀ ਭੈਣ ਦੀ ਸੱਸ ਆ ਨਾ, ਉਹ ਵੀ ਵੀ ਜਦੋਂ ਇਹ ਛੋਟੇ ਛੋਟੇ ਸੀਗੇ ਵੀ ਜਦੋਂ ਉਹਦੀ ਡੈਥ ਹੋ ਗਈ ਸੀ, ਫਿਰ ਮਾਸੜ ਜੀ ਦੀ ਵੀ ਹੋ ਗਈ ਸੀਗੀ। ਤੇ ਬਸ ਐਂ ਸੋਚੀ ਜਾਂਦੀ ਆ, ਪਹਿਲਾਂ ਮੇਰਾ ਮਾਂ ਪਿਓ ਨਹੀਂ ਆਏ ਰਿਹਾ ਤੇ ਹੁਣ ਮੈਂ ਵੀ ਆਪਦੇ ਜਵਾਕਾਂ ਨੂੰ ਛੱਡ ਕੇ ਐਂ ਜਾਊਂਗੀ। ਤੇ ਵੀਰੇ ਦੇਖਿਆ ਨਹੀਂ ਜਾਂਦਾ ਹਨਾ ਵੀ ਜਦੋਂ ਕੋਈ ਐਂ ਹੌਸਲਾ ਸੀ ਬਥੇਰਾ ਦਿੱਤਾ ਵੀ ਹੁਣ ਆਏ ਸੀਗੇ ਉਹਦੇ ਵਿਚਾਰੀ ਇੱਕ ਦਿਨ ਉਹਨਾਂ ਨੇ ਲੁਧਿਆਣੇ ਦਵਾਈ ਲੈਣ ਜਾਣਾ ਸੀਗਾ ਤੇ ਫਿਰ ਸ਼ਾਮ ਨੂੰ ਉਰੇ ਆ ਗਏ ਤੇ ਸਵੇਰੇ ਇੱਥੋਂ ਗਏ ਸੀਗੇ, ਸਾਡੇ ਭੁੱਚੋ ਕੈਂਚੀਆਂ ਤੋਂ ਬੱਸ ਚੜ੍ਹਦੇ ਆ।
ਅਤੇ ਵਿਚਾਰੀ ਬਹੁਤ ਰੋ ਰਹੀ ਸੀ। ਅਸੀਂ ਬਥੇਰਾ ਕਿਹਾ ਵੀ ਤੂੰ ਹੌਸਲਾ ਨਾ ਛੱਡ, ਵੀ ਹੌਸਲੇ ਨਾਲ ਹੀ ਹੈ ਨਾ ਤੂੰ ਬਿਮਾਰੀ ਨਾਲ ਲੜੇਂਗੀ। ਉਹ ਕਹਿੰਦੀ ਪਰ ਕੀ ਕਰਾਂ, ਮੈਨੂੰ ਦੀਂਹਦਾ ਗਾ। ਵਿਚਾਰੀ ਬਹੁਤ ਜ਼ਿਆਦਾ ਉਦਾਸ ਆ। ਅਤੇ ਜਦੋਂ ਹੈ ਨਾ ਉਹਨੂੰ ਪਹਿਲਾਂ ਵੀ ਆ ਗਿਆ ਸੀ ਟੈਸਟਾਂ 'ਚ ਵੀ ਇਹ ਬਿਮਾਰੀ ਬਿਲਕੁਲ ਹੈ ਨਹੀਂ, ਖਤਮ ਹੀ ਹੋ ਗਈ, ਤਾਂ ਫਿਰ ਵਿਚਾਰੀ ਕਹਿਣ ਲੱਗ ਗਈ ਮੈਨੂੰ, ਕਹਿੰਦੀ ਹੁਣ ਮੈਂ ਤੇਰੀਆਂ ਵੀਡੀਓ ਦੇਖਦੀ ਹੁੰਦੀ ਹਾਂ, ਤੈਨੂੰ ਦੇਖ ਕੇ ਕਹਿੰਦੀ ਹੁਣ ਮੈਂ ਵੀ ਪਸ਼ੂ ਰੱਖੂੰਗੀ ਨਾ ਵਾਲੇ, ਕਹਿੰਦੀ ਵੀ ਇੱਕ ਤਾਂ ਜ਼ਰੂਰ ਹੀ ਰੱਖੂੰਗੀ, ਨਹੀਂ ਇੱਕ ਤਾਂ ਮੈਂ ਸਾਂਭ ਹੀ ਸਕਦੀ ਹਾਂ। ਅਤੇ ਗੱਲ ਕਰ ਹੁਣ ਵਿਚਾਰੀ ਦਾ ਜਮਾਂ ਹੀ ਹੌਸਲਾ ਟੁੱਟ ਗਿਆ। ਅਤੇ ਮੈਂ ਸਾਰੇ ਵੀਰ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਨਾ ਵੀ ਜੇ ਕਿਸੇ ਨੂੰ ਵੀ ਹੈ ਨਾ ਪਤਾ ਵੀ ਇਹ ਬਿਮਾਰੀ ਦਾ ਇਲਾਜ ਹੈਗਾ ਵੀ ਕਿਸੇ ਪਿੰਡ ਸ਼ਹਿਰ ਕਿਤੇ ਵੀ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਕਿਸੇ ਦਾ ਘਰ ਬਚ ਸਕੇ, ਕੋਈ ਬੱਚਾ ਹੈ ਨਾ ਅਨਾਥ ਨਾ ਹੋਵੇ। ਵੀ ਉਹ ਮੁੰਡੇ ਕੰਨੀ ਦੇਖ ਕੇ ਬਹੁਤ ਤਰਸ ਆਉਂਦਾ ਹੈ ਨਾ, ਵੀ ਉਦੋਂ ਵਿਚਾਰਾ ਛੋਟਾ ਹੀ ਸੀ ਜਦੋਂ ਉਹਦੇ ਡੈਡੀ ਦੀ ਡੈਥ ਹੋ ਗਈ ਸੀ। ਵੀ ਮਨ ਬਹੁਤ ਦੁਖੀ ਹੁੰਦਾ ਏ ਸੋਚ ਕੇ। ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ ਅੱਗੇ ਤੋਂ ਅੱਗੇ, ਵੀ ਕਿਸੇ ਦਾ ਘਰ ਬਚ ਸਕੇ ਹੈ ਨਾ, ਕਿਸੇ ਦੀ ਮਾਂ ਵੀ, ਚੱਲ ਪਿਓ ਤਾਂ ਹੈ ਨਾ ਵਿਚਾਰੇ ਜਵਾਕ ਦਾ ਜਾਨ ਵਾਲਾ ਵਗ ਗਿਆ, ਅਤੇ ਉਹਦੀ ਮਾਂ ਦੀ ਜ਼ਿੰਦਗੀ ਬਖਸ਼ ਦੇ। ਆਪਾਂ ਕਹਿੰਦੇ ਹੈ ਨਾ ਪਰਮਾਤਮਾ ਨੂੰ ਵੀ ਦੇਖਿਓ ਤਾਂ ਪਹਿਲਾਂ ਹੀ ਵਿਚਾਰੀ ਦੇ ਹੈ ਨਾ ਵੀ ਘਰ ਵਾਲੇ ਦਾ ਸਾਇਆ ਨਹੀਂ ਸਿਰ 'ਤੇ, ਅਤੇ ਹੁਣ ਐਡਾ ਵੱਡਾ ਦੁੱਖ ਦਿੱਤਾ ਉਹਨੂੰ, ਅਤੇ ਇਕੱਲੀ ਕਿਵੇਂ ਇਸ ਦੁੱਖ ਨਾਲ ਹੈ ਨਾ ਲੜਦੀ ਹੋਊਗੀ, ਸੋਚ ਕੇ ਮਨ ਬਹੁਤ ਦੁਖੀ ਹੁੰਦਾ। ਅਤੇ ਬਸ ਆਪਾਂ ਇੰਨੀ ਕੁ ਵੀਡੀਓ ਉਸ ਭੈਣ ਲਈ ਬਣਾਈ ਸੀਗੀ ਕਿ ਮੈਨੂੰ ਪਤਾ ਹੈ ਨਾ ਮੇਰੇ ਭੈਣ ਭਰਾ ਅੱਗੇ ਸ਼ੇਅਰ ਜ਼ਰੂਰ ਕਰਨਗੇ। ਅਤੇ ਬਸ ਆਪਾਂ ਇਹੀ ਚਾਹੁੰਦੇ ਹਾਂ ਹੈ ਨਾ, ਕੋਈ ਆਪਾਂ ਹੋਰ ਮਦਦ ਦੀ ਉਮੀਦ ਨਹੀਂ ਰੱਖਦੇ ਵੀ ਜਾਂ ਹੈ ਨਾ ਵੀ ਕੋਈ ਪੈਸੇ ਟਕੇ ਦੀ ਕੋਈ ਐਵੇਂ ਮਦਦ ਕਰੇ, ਵੀ ਜਿੰਨੇ ਜੋਗੇ ਹੈਗੇ ਵੀ ਉਹ ਇਲਾਜ ਵਿਚਾਰੇ ਕਰਾਈ ਜਾਂਦੇ ਆ। ਪਰ ਇੰਨਾ ਕੁ ਜ਼ਰੂਰ ਦੱਸ ਦਿਓ ਵੀਰੇ ਹੈ ਨਾ ਵੀ ਜੇ ਕਿਤੇ ਇਲਾਜ ਹੈਗਾ ਜਾਂ ਕੋਈ ਦੇਸੀ ਜਾਂ ਕੋਈ ਮੈਡੀਕਲ, ਵੀ ਇਹ ਪੱਕਾ ਇਲਾਜ ਇੱਥੋਂ ਹੋ ਜਾਂਦਾ, ਤਾਂ ਉਹ ਪਲੀਜ਼ ਜ਼ਰੂਰ ਦੱਸਿਓ। ਅਤੇ ਬਸ ਆਪਾਂ ਆਪਣੇ ਦੂਜੇ vlog ਆ ਜਿਹੜੇ ਪਸ਼ੂਆਂ ਵਾਲੇ, ਉਹ ਵੀ ਕੰਟੀਨਿਊ ਜ਼ਰੂਰ ਰੱਖਾਂਗੇ, ਪਰ ਇਹ ਵੀਡੀਓ ਪਲੀਜ਼ ਪਲੀਜ਼ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਤੇ ਇਸ ਬਿਮਾਰੀ ਦਾ ਇਲਾਜ ਹੈਗਾ। ਉਹਦੇ ਨਾਲ ਹੁਣ ਵਿਚਾਰੀ ਦੇ ਪਹਿਲਾਂ ਬੱਚੇਦਾਨੀ ਕੋਲੇ ਗੰਢਾਂ ਕਹਿੰਦੇ ਸੀਗੇ ਵੀ ਉੱਥੇ ਆ, ਉੱਥੋਂ ਤਾਂ ਹੁਣ ਹੈ ਨਹੀਂ, ਹੁਣ ਛਾਤੀ 'ਚ ਅਤੇ ਪੇਟ 'ਚ ਆ ਗਈਆਂ। ਅਤੇ ਬਹੁਤ ਦੁੱਖ ਹੁੰਦਾ, ਹੀ ਨਹੀਂ ਸਮਝ ਆਉਂਦੀ ਵੀ ਕਿੱਧਰੋਂ ਕਿੱਧਰ ਕੋਈ ਬਿਮਾਰੀ ਹੋ ਜਾਂਦੀ ਆ ਹੈ ਨਾ। ਅਤੇ ਵਿਚਾਰੀ ਉਹ ਬਹੁਤ ਹੌਸਲਾ ਡੇਗੀ ਬੈਠੀ ਹੈ ਵੀ ਜਮਾਂ ਹੀ ਖਤਮ ਹੋਈ ਪਈ ਆ। ਅਤੇ ਪਲੀਜ਼ ਤੁਸੀਂ ਹੈ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਇਹ ਬਿਮਾਰੀ ਦਾ ਇਲਾਜ ਹੈਗਾ ਤਾਂ।
ਤੇ ਚਲੋ ਜੀ, ਇੰਨੀ ਕੁ ਵੀਡੀਓ ਉਸ ਭੈਣ ਲਈ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ। ਤੇ ਇਸ ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿੱਥੇ ਇਸ ਬਿਮਾਰੀ ਦਾ ਪੱਕਾ ਇਲਾਜ ਹੈਗਾ ਤਾਂ।